ਹਾਂਜੀ ਅਗਰਵਾਲ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਕਾਨਫਰੰਸ ਦਾ?
ਅੱਜ ਦਾ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ, ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੁਨੇਹੇ ਤੇ ਤੁਸੀਂ ਆਏ ਹੋ। ਕੱਲ੍ਹ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਚੰਡੀਗੜ੍ਹ ਮੀਟਿੰਗ ਰਾਜਾ ਵੜਿੰਗ ਜੀ ਪ੍ਰਧਾਨ ਜੀ ਦੀ ਰਹਿਨੁਮਾਈ 'ਚ ਹੋਈ ਸੀ। ਉਹ ਜਨਵਰੀ ਦੇ ਵਿੱਚ ਅਯੁੱਧਿਆ ਦੇ ਵਿੱਚ ਭਗਵਾਨ ਰਾਮ ਜੀ ਦਾ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਸ ਬਾਰੇ ਕਾਂਗਰਸ ਪਾਰਟੀ ਨੇ ਸਾਡੀਆਂ ਡਿਊਟੀਆਂ ਲਾਈ। ਸਾਰੇ ਪੰਜਾਬ ਦੇ ਵਿੱਚੋਂ ਉਹ ਕਾਂਗਰਸ ਦੇ ਲੀਡਰ ਉਸ ਮੀਟਿੰਗ ਵਿੱਚ ਬੁਲਾਏ ਸੀ ਜਿਨ੍ਹਾਂ ਦਾ ਕਾਂਗਰਸੀਆਂ ਦਾ ਧਾਰਮਿਕ ਸੰਸਥਾ ਦੇ ਨਾਲ ਤਾਲਮੇਲ ਹੈ। ਉੱਥੇ ਫੈਸਲਾ ਹੋਇਆ, ਉਹਦੇ ਵਿੱਚ ਸਾਡੇ ਸਾਬਕਾ ਸਪੀਕਰ ਰਾਣਾ ਜੀ ਸੀ, ਸਾਬਕਾ ਮੰਤਰੀ ਆਸ਼ੂ ਜੀ ਸੀ, ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਜੀ ਸੀ ਤੇ ਸਾਰੇ ਹੀ ਪਾਰਲੀਮੈਂਟ ਹਲਕਿਆਂ ਚੋਂ ਆਏ ਹੋਏ ਪੰਜਾਬ ਚੋਂ ਸਾਰੇ ਮੇਰੇ ਸਾਥੀ ਉੱਥੇ ਹਾਜ਼ਰ ਸੀ। ਉੱਥੇ ਇਹ ਫੈਸਲਾ ਹੋਇਆ ਵੀ ਜਿਹੜਾ ਅਯੁੱਧਿਆ ਦੇ ਵਿੱਚ ਭਗਵਾਨ ਰਾਮ ਜੀ ਦਾ ਪ੍ਰਤਿਸ਼ਠਾ ਪ੍ਰਾਣ ਪ੍ਰਤਿਸ਼ਠਾ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਅਸੀਂ ਸਾਰੇ ਕਾਂਗਰਸ ਪਾਰਟੀ ਦੇ ਰਾਹੀਂ, ਧਾਰਮਿਕ ਅਦਾਰਿਆਂ ਦੇ ਰਾਹੀਂ ਵੱਧ ਤੋਂ ਵੱਧ ਪ੍ਰਚਾਰ ਕਰਕੇ ਉੱਥੇ ਅਸੀਂ ਵੱਧ ਤੋਂ ਵੱਧ ਹਾਜ਼ਰੀ ਕਰੀਏ। ਅਸੀਂ ਆਪਣੇ ਵਾਰਡਾਂ ਵਿੱਚ, ਸ਼ਹਿਰ ਵਿੱਚ ਡੋਰ ਟੂ ਡੋਰ ਜਾ ਕੇ, ਅਖਬਾਰਾਂ ਦੇ ਰਾਹੀਂ, ਵੈਸੇ ਜਾ ਕੇ ਦੁਕਾਨਾਂ ਤੇ ਲੋਕਾਂ ਨੂੰ ਬੇਨਤੀ ਕਰੀਏ ਵੀ ਜਿਹੜੇ ਵੀ ਸਾਥੀ ਜਾਣਾ ਚਾਹਣ, ਸਪੈਸ਼ਲ ਗੱਡੀਆਂ ਚੱਲ ਰਹੀਆਂ ਨੇ। ਅਗਰ ਸਪੈਸ਼ਲ ਗੱਡੀਆਂ ਤੇ ਕਿਸੇ ਨੂੰ ਜਗ੍ਹਾ ਨਾ ਮਿਲੇ ਤਾਂ ਕਾਂਗਰਸ ਪਾਰਟੀ ਬੱਸਾਂ ਦਾ ਇੰਤਜ਼ਾਮ ਵੀ ਉੱਥੇ ਜਾਣ ਵਾਸਤੇ ਕਰੇਗੀ। ਤੇ ਨਾਲ ਹੀ ਮੈਂ ਤੁਹਾਡੇ ਕੈਮਰਿਆਂ ਦੇ ਰਾਹੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਵੀ ਕਰਦਾ ਹਾਂ ਵੀ ਉਸ ਦਿਨ ਸਾਰੇ ਆਪਣੇ ਘਰਾਂ ਵਿੱਚ, ਦੁਕਾਨਾਂ ਤੇ ਦੀਪਮਾਲਾ ਕਰਨ।
ਇਸ ਸੰਬੰਧੀ ਅੱਜ ਤੁਸੀਂ ਮੀਟਿੰਗ ਵੀ ਬੁਲਾਈ ਸੀ, ਪ- ਪ੍ਰਧਾਨ ਜੀ ਨੇ ਵੀ ਕਿਹਾ ਹੈ, ਤੁਸੀਂ ਤੁਸੀਂ ਉੱਥੇ ਪਹੁੰਚੇ ਨਹੀਂ?
ਨਹੀਂ, ਮੀਟਿੰਗ ਸਾਡੀ ਵੱਖਰੀ ਹੋਈ ਸੀ, ਜਿਸ ਵਿੱਚ ਮੈਨੂੰ ਪ੍ਰਦੇਸ਼ ਕਾਂਗਰਸ ਕਮੇਟੀ ਨੇ ਬੁਲਾਇਆ ਸੀ। ਮੇਰੇ ਨਾਲ ਪਵਨ ਮਾਨੀ ਜੀ ਸੀਗੇ। ਜਿਹੜੇ ਬੰਦੇ ਧਾਰਮਿਕ ਅਦਾਰਿਆਂ ਨਾਲ ਜੁੜੇ ਹੋਏ ਸੀ ਕਾਂਗਰਸ ਦੇ ਲੀਡਰ, ਉਹ ਸਾਰੇ ਪੰਜਾਬ ਚੋਂ ਬੁਲਾਏ ਸੀ।
ਜਿਹੜੀ ਅੱਜ ਆਪਣੀ ਮੱਛੀ ਮਾਰਕੀਟ ਦਫ਼ਤਰ 'ਚ ਹੋਈ ਹੈ ਮੀਟਿੰਗ?
ਉਹ ਵੱਖਰੀ ਹੋਈ ਹੈ ਮੀਟਿੰਗ। ਸਾਡੀ ਸਾਡੀ ਡਿਊਟੀ ਇਹ ਲੱਗੀ ਹੈ। ਇਹ ਕੱਲ੍ਹ ਮੀਟਿੰਗ ਹੋਈ ਸੀ ਚੰਡੀਗੜ੍ਹ।
ਗਾਂਧੀ ਦੇ ਸਾਹਮਣੇ।
ਇੱਕ ਨਵਜੋਤ ਸਿੱਧੂ ਜੀ ਆ ਰਹੇ ਆ, ਰੈਲੀ ਹੈਗੀ ਆ ਮਹਿਰਾਜ ਪਿੰਡ ਦੇ ਵਿੱਚ ਰਾਮਪੁਰ।
ਬੜੀ ਵਧੀਆ ਗੱਲ ਹੈ, ਕਾਂਗਰਸ ਦਾ ਪ੍ਰਚਾਰ ਹੋਣਾ ਬਹੁਤ ਵਧੀਆ ਗੱਲ ਹੈ।
ਤੁਹਾਡਾ ਹੈਗਾ ਤਾਂ ਸਭ ਦਾ ਪਤਾ ਤੁਹਾਨੂੰ ਪਤਾ।
ਸਾਨੂੰ ਸਾਨੂੰ ਜਦੋਂ ਕੋਈ ਮੈਸੇਜ ਆਊ, ਅਸੀਂ ਵੀ ਵਗ ਜਾਵਾਂਗੇ।
ਅਗਰਵਾਲ ਜੀ, ਜਿਹੜੇ ਮੁੱਦੇ ਤੇ ਤੁਸੀਂ ਅੱਜ ਕੀਤੀ ਹੈ, ਉਹ ਹੀ ਕਾਂਗਰਸ ਰਾਜਨ ਗਾਂਧੀ ਨੇ ਕੀਤੀ ਹੈ। ਕੀ ਇਹ ਵੱਖਰੀ ਪ੍ਰੈਸ ਕਾਨਫਰੰਸ ਕਰਨ ਦਾ ਰੀਜ਼ਨ ਕੀ ਹੈ?
ਵੱਖਰੀ ਦਾ ਕੋਈ ਮਸਲਾ ਨਹੀਂ, ਗੱਲ ਇੱਕੋ ਹੀ ਹੈ।
ਵੱਖਰੋ ਵੱਖਰਾ ਪ੍ਰਚਾਰ ਹੈ। ਜਿਹੜੀ ਕੱਲ੍ਹ ਦੀ ਮੀਟਿੰਗ ਸੀ, ਉਹਦੇ ਵਿੱਚ ਮੈਂ ਸ਼ਾਮਲ ਸੀਗਾ, ਰਾਜਨ ਜੀ ਉਹ 'ਚ ਨਹੀਂ ਸੀਗੇ। ਰਾਜਨ ਜੀ ਦਾ ਮੈਨੂੰ ਪਤਾ ਨਹੀਂ ਵੀ ਪ੍ਰਧਾਨ ਜੀ ਨੇ ਇਹਨਾਂ ਨੂੰ ਕਦੋਂ ਮੈਸੇਜ ਲਾਇਆ ਤੇ ਕਦੋਂ ਮੈਸੇਜ ਲਾਇਆ। ਤੇ ਰਾਜਨ ਜੀ ਨੇ ਵੀ ਇਹ ਗੱਲ ਕਹੀ ਹੈ ਤੇ ਬਹੁਤ ਵਧੀਆ ਗੱਲ।
ਤੁਹਾਡੀ ਕੀ ਡਿਊਟੀ ਲੱਗੀ?
ਮੇਰੀ ਡਿਊਟੀ ਇਹੀ ਲੱਗੀ ਹੈ ਵੀ ਸਾਰੇ ਕਾਂਗਰਸ ਦੇ ਵਰਕਰ ਸਾਥੀਆਂ ਨੂੰ, ਸਾਰੇ ਵਪਾਰੀ ਸਾਥੀਆਂ ਨੂੰ, ਸਾਰੇ ਜਿੰਨੇ ਵੀ ਮੈਂ ਐਸਐਸਸੀ ਸਭਾ ਦਾ ਵਾਈਸ ਪ੍ਰਧਾਨ ਆ ਉਹਦੇ ਰਾਹੀਂ, ਪਵਨ ਮਾਨੀ ਜੀ ਗਊਸ਼ਾਲਾ ਦੇ ਪ੍ਰਧਾਨ ਉਹਦੇ ਰਾਹੀਂ ਅਸੀਂ ਵੱਧ ਤੋਂ ਵੱਧ ਪ੍ਰਚਾਰ ਕਰਕੇ ਉੱਥੇ ਵੱਧ ਤੋਂ ਵੱਧ ਇਕੱਠ ਕਰੀਏ। ਇਹ ਕੋਈ ਪੋਲੀਟੀ ਮਸਲਾ ਪੋਲੀਟੀਕਲ ਮਸਲਾ ਨਹੀਂ ਹੈ। ਜਿਹੜੇ ਵੀ ਰਾਮ ਭਗਤ ਨੇ, ਰਾਮ ਨੂੰ ਮੰਨਣ ਵਾਲੇ ਨੇ, ਰਾਮ ਜੀ ਦਾ ਨਾਮ ਹਰ ਇੱਕ ਧਰਮ ਦੇ ਵਿੱਚ ਆਉਂਦਾ। ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ, ਚਾਹੇ ਕਬੀਰ ਸਾਹਿਬ ਜੀ ਦੀ ਗੱਲ ਕਰੀਏ, ਕਿਤੇ ਵੀ ਦੇਖ ਲਓ, ਰਾਮ ਜੀ ਦਾ ਨਾਮ ਹਰ ਇੱਕ ਧਾਰਮਿਕ ਗ੍ਰੰਥ ਦੇ ਵਿੱਚ ਰਾਮ ਭਗਵਾਨ ਦਾ ਨਾਮ ਆਉਂਦਾ। ਇਸ ਲਈ ਸਾਨੂੰ ਚਾਹੀਦਾ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਉੱਥੇ ਜਾਈਏ।
ਸੁਬਾਹ ਦਾ ਮੈਸੇਜ ਮਿਲਿਆ ਸੀ ਤੁਹਾਨੂੰ, ਜਿਹੜੀ ਸੁਬਾਹ ਕਾਨਫਰੰਸ ਹੋਈ ਹੈ ਜੀ ਦਫ਼ਤਰ?
ਨਹੀਂ, ਉਹਦਾ ਮੈਸੇਜ ਮੈਨੂੰ ਨਹੀਂ ਮਿਲਿਆ।
ਤੇ ਕਾਂਗਰਸ ਵੱਲੋਂ ਕੀ ਜਿਹੜਾ ਹੈਗਾ ਜੀ ਸਾਧਨ ਕੀ ਹੈ ਜਿਹੜੇ ਲੋਕਾਂ ਨੇ ਜਾਣਾ ਹੈ?
ਸਾਧਨ ਅਸੀਂ ਬੱਸਾਂ ਦਾ ਇੰਤਜ਼ਾਮ ਕਰਾਂਗੇ।
ਕਿਹੜੀ ਤਰੀਕ ਨੂੰ ਜਾਣਾ ਹੈ ਜੀ?
ਜਿਹੜੇ ਬਾਈ ਤਰੀਕ।
ਕਿਹੜੀ ਥਾਂ ਤੋਂ ਜਾਊਗੀ ਬੱਸ?
ਬੱਸ ਅਸੀਂ ਕਾਂਗਰਸ ਦਫ਼ਤਰ ਤੋਂ ਲਾਵਾਂਗੇ।
ਕੀ?
ਅਸੀਂ ਇਹੀ ਹੈ, ਮੈਂ ਤੁਹਾਨੂੰ ਬੇਨਤੀ ਕੀਤੀ ਹੈ ਪਹਿਲਾਂ ਵੀ ਵੀ ਸਾਰੇ ਇਹ ਬਹੁਤ ਵਧੀਆ ਕੰਮ ਹੈ ਜਿਹੜਾ ਅਯੁੱਧਿਆ ਦੇ ਵਿੱਚ ਮੰਦਿਰ ਬਣਿਆ, ਬਹੁਤ ਵਧੀਆ ਮੰਦਿਰ ਬਣਿਆ, ਰਾਮ ਜੀ ਦਾ ਸਥਾਨ ਹੈ, ਉੱਥੇ ਇਹ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਉਸ ਵਿੱਚ ਸਾਨੂੰ ਵੱਧ ਚੜ੍ਹ ਕੇ ਸ਼ਾਮਲ ਹੋਣਾ ਚਾਹੀਦਾ।
ਮਾਨੀ ਸਾਹਿਬ, ਤੁਸੀਂ ਵੀ ਦੱਸ ਦਿਓ, ਤੁਸੀਂ ਵੀ ਗਏ ਸੀ ਮੀਟਿੰਗ ਦੇ ਵਿੱਚ, ਕੀ ਫਿਰ ਤੁਸੀਂ ਤੁਹਾਡੇ ਤਰਫੋਂ ਕਿਸ ਤਰ੍ਹਾਂ ਤਿਆਰੀ ਹੈ?
ਤਿਆਰੀਆਂ, ਮੈਂ ਕੋਆਰਡੀਨੇਟਰ ਹਾਂ ਜੀ ਮ- ਆਪਣੇ ਬੁਢਲਾਡਾ ਦਾ, ਮੈਨੂੰ ਬੁਢਲਾਡੇ ਦੀ ਡਿਊਟੀ ਦਿੱਤੀ ਗਈ ਹੈ, ਇਹਨਾਂ ਨੂੰ ਨਾਲ ਜੈਤੋ ਵੀ ਦਿੱਤਾ ਗਿਆ। ਅਸੀਂ ਮੈਕਸੀਮਮ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਪਾਰਟੀ ਤੋਂ ਪਾਸੇ ਹਟ ਕੇ ਸਭ ਨੂੰ ਬੇਨਤੀ ਕਰ ਰਹੇ ਹਾਂ ਵੀ ਮੈਕਸੀਮਮ ਦੀਪਮਾਲਾ ਕਰੋ, ਫੂਲ ਮਾਲਾ ਕਰੋ, ਔਰ ਜਿਹੜੀ ਵੀ ਅਸੀਂ ਟਰਾਂਸਪੋਰਟ ਤੇ ਜਾਣਾ ਹੈ ਜਾਂ ਪ੍ਰਾਈਵੇਟ ਵਹੀਕਲ ਤੇ ਜਾਣਾ ਹੈ, ਉੱਥੇ ਕੋਈ ਵੀ ਪਾਰਟੀ ਦਾ ਝੰਡਾ ਨਹੀਂ ਹੋਊਗਾ, ਸ਼੍ਰੀ ਰਾਮ ਭਗਵਾਨ ਜੀ ਦਾ ਝੰਡਾ ਹੋਊਗਾ। ਤੇ ਮੈਕਸੀਮਮ ਲੋਕਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਉਸ ਦਿਨ ਉੱਥੇ ਸਾਰੇ ਪੁੱਜੋ ਤੇ ਭਗਵਾਨ ਰਾਮ ਜੀ ਦੇ ਦਰਸ਼ਨ ਕਰੋ।
ਇਹ ਵੱਖਰੀ ਪ੍ਰੈਸ ਕਾਨਫਰੰਸ ਕਰਨ ਦਾ ਕੀ ਮਤਲਬ ਪੈ ਗਿਆ ਪ੍ਰਧਾਨ ਜੀ ਨੂੰ ਪਹਿਲੇ ਵੀ ਤੁਸੀਂ
ਨਹੀਂ, ਵੱਖਰੀ ਸਾਡੀ ਡਿਊਟੀ ਲੱਗੀ ਹੈ ਨਾ ਜੀ, ਕੋਈ ਵੱਖਰੀ ਨਹੀਂ ਹੈ, ਇੱਕੋ ਹੀ ਗੱਲ ਹੈ।
ਵੱਖਰੀ ਹੈ ਨਹੀਂ।
ਸਾਡੀ ਡਿਊਟੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਲਾਈ। ਇਹ ਤੁਹਾਨੂੰ ਮੈਂ ਪਹਿਲਾਂ ਬੇਨਤੀ ਕਰਤੀ ਵੀ ਸਾਡੇ ਇੱਕ ਪੰਜਾਬ ਦੀ ਮੀਟਿੰਗ ਜਿਹ 'ਚੋਂ ਪਾਰਲੀਮੈਂਟ ਹਲਕੇ 'ਚੋਂ ਇੱਕ ਇੱਕ ਬੰਦਾ ਬੁਲਾਇਆ ਸੀ, ਉਹ ਕਾਂਗਰਸ ਦੇ ਲੀਡਰ ਬੁਲਾਏ ਸੀ ਜਿਨ੍ਹਾਂ ਦਾ ਧਾਰਮਿਕ ਸੰਸਥਾਵਾਂ ਦੇ ਨਾਲ ਲਗਾਅ ਹੈਗਾ, ਜਿਹੜੇ ਉਹਨਾਂ 'ਚ ਮਿਲੇ ਜੁਲੇ ਹੋਏ ਨੇ, ਉਹਨਾਂ ਨੂੰ ਬੁਲਾਇਆ ਸੀ। ਉਹਨਾਂ ਨੇ ਸਾਡੀ ਇਹ ਡਿਊਟੀ ਲਾਈ ਹੈ। ਗੱਲ ਉਹ ਵੀ ਇੱਕੋ ਹੀ ਹੈ, ਗੱਲ ਇਹ ਵੀ ਇੱਕੋ ਹੀ। ਕੋਈ ਸਾਡੇ ਕੋਈ ਦੋ ਕਾਂਗਰਸ ਨਹੀਂ ਹੈ, ਕੋਈ ਵੱਖਰੀ ਗੱਲ ਨਹੀਂ।
ਪ੍ਰਧਾਨ ਜੀ।
ਇਹ ਤਾਂ ਕੱਲ੍ਹ ਸਾਡੀ ਪ੍ਰਧਾਨ ਜੀ ਨੇ ਡਿਊਟੀ ਲਾਈ ਸੀ, ਤਾਂ ਅਸੀਂ ਇਹ ਤੁਹਾਡੇ ਰਾਹੀਂ, ਤੁਹਾਡੇ ਕੈਮਰਿਆਂ ਦੇ ਰਾਹੀਂ ਲੋਕਾਂ ਨੂੰ ਬੇਨਤੀ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਤੁਹਾਡੀ ਇੱਕੋ ਗੱਲਬਾਤ ਹੈਗੀ ਹੈ, ਫਿਰ ਤੁਸੀਂ ਉੱਥੇ ਪ੍ਰੈਸ ਕਾਨਫਰੰਸ 'ਚ ਸ਼ਾਮਲ ਹੋ ਜਾਂਦੇ ਹੋ, ਉਹੀ ਗੱਲ ਤੁਸੀਂ ਉਹਨਾਂ ਨੇ ਕਹੀ ਹੈ, ਉਹ ਤੁਸੀਂ ਤਾਂ ਕਹਿੰਦੇ ਉੱਥੇ ਤੁਸੀਂ ਗਏ ਕਿਉਂ ਨਹੀਂ?
ਤੇ ਮੈਨੂੰ ਮੈਨੂੰ ਇਸ ਗੱਲ ਦਾ ਪਤਾ ਨਹੀਂ ਨਾ।
ਉਹੀ ਗੱਲ ਮੰਨ ਲੈਣੀ ਸੀ।
ਦੇਖੋ, ਤੁਸੀਂ ਸੀਨੀਅਰ ਕਾਂਗਰਸੀ ਹੈਗੇ ਹੋ, ਤਾਂ ਪ੍ਰਧਾਨ ਦੇ ਜ਼ਿੰਮੇਵਾਰੀ ਤਾਂ ਬਣਦੀ ਸੀ ਨਾ।
ਹਾਂ ਤੇ ਫਿਰ ਉਹਨੇ ਕੋਈ ਸਾਡੀ ਇਹ ਜਿਹੜੀ ਤੁਸੀਂ ਗੱਲ ਕਹਾਉਣਾ ਚਾਹੁੰਦੇ ਹੋ, ਸਾਡੇ ਕਾਂਗਰਸ ਦਾ ਕੋਈ ਫਰਕ ਨਹੀਂ ਹੈ। ਜੇ ਉਹਨਾਂ ਨੇ ਉੱਥੇ ਪ੍ਰਚਾਰ ਕਰਤਾ, ਮੈਂ ਇੱਥੇ ਕਰ ਰਿਹਾ, ਇੱਕੋ ਹੀ ਗੱਲਬਾਤ। ਮੈਂ ਤਾਂ ਆਪਦੀ ਡਿਊਟੀ ਨਿਭਾ ਰਿਹਾ। ਮੈਨੂੰ ਜਿਹੜੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਜੀ ਨੇ ਡਿਊਟੀ ਲਾਈ ਸੀ, ਮੈਂ ਆਪਦੀ ਉਹ ਡਿਊਟੀ ਨਿਭਾ ਰਿਹਾ। ਅਸੀਂ ਇਹ ਇਹ ਮੈਂ ਤੁਹਾਨੂੰ ਇਕੱਲੇ ਕਾਂਗਰਸ ਦੀ ਤਰਫੋਂ ਨਹੀਂ ਕਹਿ ਰਿਹਾ, ਮੈਂ ਤੁਹਾਨੂੰ ਵਾਈਸ ਪ੍ਰਧਾਨ ਐਸਐਸਸੀ ਸਭਾ ਦੀ ਤਰਫੋਂ ਵੀ ਇਹੀ ਬੇਨਤੀ ਤੁਹਾਡੇ ਰਾਹੀਂ ਕਰ ਰਿਹਾ। ਇਹ ਪਵਨ ਮਾਨੀ ਜੀ ਗਊਸ਼ਾਲਾ ਦੇ ਪ੍ਰਧਾਨ ਨੇ, ਇਹ ਉਸ ਦੀ ਤਰਫੋਂ ਬੇਨਤੀ ਕਰ ਰਹੇ ਨੇ। ਇਹ ਗੱਲ ਸਾਰੀ ਇੱਕੋ ਹੀ ਹੈ। ਅਸੀਂ ਇਹੀ ਗੱਲ ਕਰਨੀ ਹੈ ਸਾਰਿਆਂ ਨੂੰ ਇਕੱਠੇ ਹੋ ਕੇ ਵੀ ਉੱਥੇ ਵੱਧ ਤੋਂ ਵੱਧ ਇਕੱਠ ਕਰੀਏ, ਤਾਂ ਕਿ ਲੋਕ ਵੱਧ ਤੋਂ ਵੱਧ ਰਾਮ ਜੀ ਦੇ ਦਰਸ਼ਨ ਕਰਕੇ।
ਠੀਕ ਹੈ।
ਠੀਕ ਹੈ।